ਕਿੱਥੇ ਚੱਲੀ ਆ?
ਮੈਂ ਜੱਗੀ ਵਾਸਤੇ ਪਾਣੀ ਲੈ ਕੇ ਜਾ ਰਹੀ ਹਾਂ। ਕੀ ਹੋ ਗਿਆ?
ਹੁਣ ਤਾਂ ਤੂੰ ਖੁਸ਼ ਹੋਏਂਗੀ ਨਾ?
ਹੋਇਆ ਕੀ ਆ?
ਵਾਹ ਵਾਹ, ਹਲੇ ਮੈਨੂੰ ਪੁੱਛਦੀ ਹੈ ਵੀ ਹੋਇਆ ਕੀ ਹੈ। ਤੂੰ ਮੇਰਾ ਰਿਸ਼ਤਾ ਤੜਵਾਤਾ, ਮੇਰਾ ਘਰ ਖਰਾਬ ਕਰਤਾ, ਹਲੇ ਤੂੰ ਮੈਨੂੰ ਪੁੱਛਦੀ ਹੈ ਵੀ ਹੋਇਆ ਕੀ ਹੈ।
ਪਰ ਮੈਂ ਕੀਤਾ ਕੀ ਆ? ਮੈਨੂੰ ਮੇਰੀ ਗਲਤੀ ਤਾਂ ਦੱਸੋ।
ਤੈਨੂੰ ਕਿਹਾ ਸੀ ਨਾ ਮੈਂ, ਤੂੰ ਅਰਸ਼ ਦੇ ਮੱਥੇ ਨਾ ਲੱਗੀ। ਤੂੰ ਜਾਣ ਕੇ ਆਈ ਸੀ ਨਾ। ਚੰਗਾ ਕਰਿਆ ਸੀ ਵੀ ਜਿਹੜਾ ਮੈਂ ਤੈਨੂੰ ਘਰੋਂ ਬਾਹਰ ਕੱਢਤਾ ਸੀ। ਇੱਕ ਆਹ ਜੱਗੀ ਵੀਰੇ ਕਰਕੇ ਜਦੋਂ ਤੈਨੂੰ ਵਾਪਸ ਲੈ ਆਏ ਨਾ, ਮੈਂ ਕੁਛ ਨਹੀਂ ਬੋਲੀ। ਇੱਕ ਮੈਂ ਆਪਣੇ ਭਾਈ ਦੇ ਪਿਆਰ ਕਰਕੇ, ਤੇ ਉਹੀ ਮੇਰੀ ਸਭ ਤੋਂ ਬੜੀ ਗਲਤੀ ਸੀ।
ਪਰ ਦੀ ਦੀ ਮੈਂ ਸੱਚੀ ਕੁਝ ਵੀ ਜਾਣਬੁੱਝ ਕੇ ਨਹੀਂ ਕੀਤਾ।
ਚੁੱਪ ਕਰ ਜਾ, ਲੱਗੀ ਸਮਝ? ਅੱਜ ਤੱਕ ਨਾ ਜ਼ਿੰਦਗੀ 'ਚ ਮੈਂ ਕਦੇ ਨਹੀਂ ਰੋਈ, ਇੱਕ ਤੇਰੇ ਕਰਕੇ। ਤੂੰ ਐਡੇ ਮਾੜੇ ਕਰਮ ਵਾਲੀ ਆ ਨਾ, ਤੇਰੀ ਆਪਦੀ ਤਾਂ ਕਿਸਮਤ ਤੂੰ ਮਾੜੀ ਲਿਖ ਲਈ। ਇਸ ਘਰ ਚ ਆ ਕੇ ਨਾ ਤੂੰ ਸਾਡੇ ਸਾਰੇ ਪਰਿਵਾਰ ਦੇ ਮਾੜੇ ਕਰਮ ਕਰਤੇ ਤੇ ਮੇਰੇ ਵੀ।
ਪਰ ਦੀ ਮੈਂ ਸੱਚੀ ਕੁਝ ਨਹੀਂ ਕੀਤਾ।
ਮੇਰਾ ਜੀ ਤਾਂ ਕਰਦਾ ਨਾ ਤੈਨੂੰ ਜਾਨੋਂ ਮਾਰਦਾ। ਪਰ
ਕੀ ਹੋ ਗਿਆ ਕੁੜੀਏ? ਹੈ ਕਿਉਂ ਉਹਦੇ ਗਲਤ ਫੜਿਆ ਤੂੰ? ਸਮਝਦੀ ਹੀ ਨਹੀਂ ਹੈਗੀ ਇੱਕ ਵਾਰੀ ਕਹੇ ਤੋਂ। ਕੀ ਪ੍ਰੂਫ ਪਤਾ ਹੈ ਤੁਸੀਂ?
ਹੁਣ ਤਾਂ ਮਾੜੀ ਮੋਟੀ ਸ਼ਰਮ ਕਰ ਲੈ। ਇਹਨੇ ਮੇਰਾ ਘਰ ਖਰਾਬ ਕਰਤਾ, ਮੇਰਾ ਰਿਸ਼ਤਾ ਤੜਵਾਤਾ, ਹਲੇ ਵੀ ਤੈਨੂੰ ਇਹੀ ਚੰਗੀ ਲੱਗਦੀ ਹੈ?
ਨੀ ਪੁੱਤ, ਨੀ ਲਿਖੀਆਂ ਦੇ ਬਾਰੇ ਬਾਰੇ ਜਾਈਏ ਨੀ, ਇਹਦਾ ਕੀ ਕਸੂਰ ਹੈ ਨਿਆਣੀ ਦਾ? ਇਹ ਲਿਖੀਆਂ ਲੇਖ ਦੀਆਂ ਭੁਗਤਦੀਆਂ।
ਇਹਦਾ ਕੀ ਕਸੂਰ ਹੈ, ਇਹਦਾ ਕੀ ਕਸੂਰ ਹੈ, ਇਹਦਾ ਕੀ ਕਸੂਰ ਕਰ ਕਰਕੇ ਤੁਸੀਂ ਮੇਰੀ ਜ਼ਿੰਦਗੀ ਬਰਬਾਦ ਕਰਤੀ। ਪਤਾ ਮਾਂ, ਤੈਨੂੰ ਇੰਨਾ ਨਹੀਂ ਪਤਾ ਲੋਕ ਕੀ ਕਹਿਣਗੇ? ਤੇਰੀ ਧੀ ਮੰਗੀ ਹੋਈ ਸੀ, ਤੇਰੀ ਧੀ ਦੇ ਦਾਗ ਲੱਗੇ ਆ, ਕਹਿਣਗੇ ਪ੍ਰੀਤ ਮੰਗੀ ਹੋਈ ਸੀ। ਹਾਂ, ਇਹਨਾਂ ਗੱਲਾਂ ਦਾ ਇਹਨੂੰ ਕੀ ਅਸਰ ਹੁੰਦਾ ਜਿਹਨੇ ਵਿਆਹ ਹੀ ਹੋਰ ਤਰੀਕੇ ਨਾਲ ਕਰਵਾਇਆ ਹੋਇਆ? ਜਿਹੜੀ ਆਪਦਾ ਖਸਮ ਖਾ ਗਈ, ਉਹਦੇ ਲਈ ਆ ਘਰ ਖਾਣਾ ਕਿੱਡੀ ਕੁ ਵੱਡੀ ਗੱਲ ਹੈ। ਸਹੀ ਕਿਹਾ ਨਾ ਮੈਂ? ਨਾਲੇ ਹਾਂ ਮਾਂ, ਤੈਨੂੰ ਆਪਦੀ ਨੂੰਹ ਦਾ ਮੋਹ ਆਂਦਾ ਨਾ, ਤਾਂ ਤੂੰ ਕਰੀ ਚੱਲ। ਮੇਰੀ ਗੱਲ ਵੀ ਸੁਣ ਲੈ ਫਿਰ, ਅੱਜ ਤੋਂ ਬਾਅਦ ਇਹ ਮੇਰੀ ਸਭ ਤੋਂ ਵੱਡੀ ਦੁਸ਼ਮਣ ਹੈ, ਤੂੰ ਵੀ ਸੁਣ ਲੈ।